Moje more. Moje more.
ਭਗਤ ਜੀ, ਮੈਂ ਤੁਹਾਨੂੰ ਚੈਲੰਜ ਕਰਨ ਜਾ ਰਿਹਾ ਹਾਂ। ਇਸ ਗੱਲ ਦਾ ਮੇਰਾ ਚੈਲੰਜ ਐਕਸੈਪਟ ਕਰਿਓ ਕਿ ਤੁਹਾਡਾ ਸੁਪਨਾ, ਜਦ ਤੱਕ ਤੁਸੀਂ ਇਸ ਦੁਨੀਆ ਤੇ ਹੋ, ਐਮਐਲਏ ਬਣਨਾ ਕਦੀ ਤੁਹਾਡੀ ਕਿਸਮਤ 'ਚ ਨਹੀਂ ਲਿਖਿਆ। ਐਮਐਲਏ ਬਣਨਾ ਕਦੀ ਤੁਹਾਡੀ ਕਿਸਮਤ 'ਚ ਨਹੀਂ ਲਿਖਿਆ। ਐਮਐਲਏ ਬਣਨਾ ਕਦੀ ਤੁਹਾਡੀ ਕਿਸਮਤ 'ਚ ਨਹੀਂ ਲਿਖਿਆ। ਐਮਐਲਏ ਬਣਨਾ ਕਦੀ ਤੁਹਾਡੀ ਕਿਸਮਤ 'ਚ ਨਹੀਂ ਲਿਖਿਆ।
नाजुक नाजुक हाथों से यूं छूट गया, दिल का शीशा खेल खेल में टूट गया।
ਟੁੱਟ ਗਿਆ, ਟੁੱਟ ਗਿਆ, ਟੁੱਟ ਗਿਆ। ਕੀ ਵਾਕਈ ਦਿਲ ਦਾ ਸ਼ੀਸ਼ਾ ਖੇਡ ਖੇਡ 'ਚ ਟੁੱਟ ਗਿਆ? ਅਸੀਂ ਗੱਲ ਕਰ ਰਹੇ ਹਾਂ ਸ਼ੀਤਲ ਅੰਗੁਰਾਲ ਤੇ ਮੋਹਿੰਦਰ ਭਗਤ ਦੀ। ਸ਼ੀਤਲ ਅੰਗੁਰਾਲ ਜਲੰਧਰ ਵੈਸਟ ਦੇ ਐਮਐਲਏ, ਜਿਨ੍ਹਾਂ ਨੇ ਅਸਤੀਫਾ ਦਿੱਤਾ ਸੀ, ਪਰ ਆਮ ਆਦਮੀ ਪਾਰਟੀ ਨੇ ਅਸਤੀਫਾ ਮਨਜ਼ੂਰ। ਇਸ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਭਾਜਪਾ ਛੱਡ ਕੇ ਆਏ ਮੋਹਿੰਦਰ ਭਗਤ ਨੂੰ ਬਣਾ ਲਿਆ ਹਲਕਾ ਇੰਚਾਰਜ ਤੇ ਮੋਹਿੰਦਰ ਭਗਤ ਪੂਰਾ ਜ਼ੋਰ ਲਾਉਣ ਲੱਗ ਪਏ, ਕਿਉਂਕਿ ਉਹਨਾਂ ਨੂੰ ਵੀ ਲੱਗ ਰਿਹਾ ਸੀ ਕਿ ਲੋਕ ਸਭਾ ਚੋਣਾਂ ਮੁੱਕਣ ਤੋਂ ਬਾਅਦ ਆ ਰਹੀਆਂ ਨੇ ਵਿਧਾਨ ਸਭਾ ਚੋਣਾਂ ਉਹਨਾਂ ਦੇ ਵੈਸਟ ਹਲਕੇ ਦੇ ਵਿੱਚ, ਤੇ ਸ਼ਾਇਦ ਸਰਕਾਰ ਉਹਨਾਂ ਨੂੰ ਜਿਤਾ ਕੇ ਐਮਐਲਏ ਬਣਾ ਦੇਵੇ। ਪਰ ਸ਼ੀਤਲ ਅੰਗੁਰਾਲ ਨੇ ਜੋ ਖੇਡ ਖੇਡੀ ਹੈ, ਉਸ ਦੇ ਨਾਲ ਦਿਲ ਟੁੱਟਿਆ ਦਿਖਾਈ ਦੇ ਰਿਹਾ ਹੈ ਮੋਹਿੰਦਰ ਭਗਤ ਦਾ, ਕਿਉਂਕਿ ਉਹ ਪੂਰੀ ਗੰਭੀਰਤਾ ਦੇ ਨਾਲ ਲੱਗੇ ਹੋਏ ਸੀ ਪ੍ਰਚਾਰ 'ਚ। ਹਾਲਾਂਕਿ ਮੋਹਿੰਦਰ ਭਗਤ ਦਾ ਕੋਈ ਰਿਐਕਸ਼ਨ ਸਾਹਮਣੇ ਨਹੀਂ ਆਇਆ ਹੈ, ਪਰ ਸੋਸ਼ਲ ਮੀਡੀਆ ਤੇ ਮੀਮਸ ਬਣਨੇ ਸ਼ੁਰੂ ਹੋ ਗਏ ਨੇ। ਇਹ ਮੀਮਸ ਹੁਣ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੇ ਨੇ, ਜਿਸ ਦੇ ਵਿੱਚ ਮਹਿੰਦਰ ਭਗਤ ਤੇ ਜਲੰਧਰ ਵੈਸਟ ਤੋਂ ਟਿਕਟ ਦੀ ਇੱਛਾ ਰੱਖਣ ਵਾਲੇ ਹੋਰਾਂ ਲੀਡਰਾਂ ਦੀਆਂ ਤਸਵੀਰਾਂ ਲਾ ਕੇ, ਵੱਖ-ਵੱਖ ਗਾਣੇ ਲਾ ਕੇ ਵੀਡੀਓ ਬਣਾ ਕੇ ਵਾਇਰਲ ਕੀਤੀਆਂ ਜਾ ਰਹੀਆਂ ਨੇ। ਲੋਕ ਵੀ ਪੂਰੇ ਮਜ਼ੇ ਲੈ ਰਹੇ ਨੇ। ਹਾਲਾਂਕਿ ਮੋਹਿੰਦਰ ਭਗਤ ਦਾ ਹਜੇ ਰਿਐਕਸ਼ਨ ਨਹੀਂ ਆਇਆ ਕਿ ਜੇਕਰ ਸ਼ੀਤਲ ਅੰਗੁਰਾਲ ਨੇ ਅਸਤੀਫਾ ਵਾਪਸ ਲੈ ਲਿਆ ਤੇ ਫਿਰ ਉਹਨਾਂ ਦਾ ਕੀ ਕਹਿਣਾ ਹੈ। ਪਰ ਲੋਕਾਂ ਨੇ ਤਾਂ ਇਸ ਗੱਲ ਦਾ ਮਜ਼ਾਕ ਬਣਾ ਲਿਆ ਹੈ ਤੇ ਵੱਖ-ਵੱਖ ਤਰੀਕੇ ਦੇ ਨਾਲ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਦੇ ਉੱਤੇ ਪਾਣੀਆਂ ਸ਼ੁਰੂ ਕਰ ਦਿੱਤੀਆਂ ਨੇ। ਤੁਹਾਨੂੰ ਦੱਸ ਦਈਏ ਕਿ ਸ਼ੀਤਲ ਅੰਗੁਰਾਲ ਪੂਰੀਆਂ ਚੋਣਾਂ ਦੇ ਦੌਰਾਨ ਆਪਣੇ ਅੰਦਾਜ਼ ਦੇ ਵਿੱਚ ਮਹਿੰਦਰ ਭਗਤ ਨੂੰ ਇਹ ਹਿੰਟ ਵੀ ਦਿੰਦੇ ਦਿਖਾਈ ਦਿੱਤੇ ਸੀ ਕਿ ਉਹ ਐਮਐਲਏ ਨਹੀਂ ਬਣ ਪਾਣਗੇ, ਪਰ ਸ਼ਾਇਦ ਕਿਸੇ ਦੇ ਜ਼ਿਹਨ 'ਚ ਹੀ ਨਹੀਂ ਸੀ ਕਿ ਸ਼ੀਤਲ ਅੰਗੁਰਾਲ ਵਾਕਈ ਕੁਝ ਅਜਿਹਾ ਕਰਨ ਵਾਲੇ ਨੇ, ਜਿਸ ਦੇ ਨਾਲ ਐਮਐਲਏ ਦੀ ਟਿਕਟ ਦੀ ਚਾਹ ਰੱਖਣ ਵਾਲੇ ਕਈਆਂ ਦੇ ਦਿਲ ਟੋਟੇ ਟੋਟੇ ਹੋ ਜਾਣਗੇ। ਤੁਸੀਂ ਆਪ ਹੀ ਸੁਣੋ ਸ਼ੀਤਲ ਅੰਗੁਰਾਲ ਦੀ ਹੁਣ ਵਾਇਰਲ ਹੋ ਰਹੀ ਉਹ ਕਲਿੱਪ, ਜਿਸ ਦੇ ਵਿੱਚ ਭਰੇ ਮੰਚ ਤੋਂ ਸ਼ੀਤਲ ਅੰਗੁਰਾਲ ਮਹਿੰਦਰ ਭਗਤ ਨੂੰ ਕੀ ਕਹਿ ਰਹੇ ਸੀ।
ਭਗਤ ਜੀ, ਮੈਂ ਤੁਹਾਨੂੰ ਚੈਲੰਜ ਕਰਨ ਜਾ ਰਿਹਾ ਹਾਂ। ਇਸ ਗੱਲ ਦਾ ਮੇਰਾ ਚੈਲੰਜ ਐਕਸੈਪਟ ਕਰਿਓ ਕਿ ਤੁਹਾਡਾ ਸੁਪਨਾ, ਜਦ ਤੱਕ ਤੁਸੀਂ ਇਹ ਦੁਨੀਆ ਤੇ ਹੋ, ਐਮਐਲਏ ਬਣਨਾ ਕਦੀ ਤੁਹਾਡੀ ਕਿਸਮਤ 'ਚ ਨਹੀਂ ਲਿਖਿਆ।
ਤੁਸੀਂ ਸੁਣਿਆ, ਸ਼ੀਤਲ ਅੰਗੁਰਾਲ ਪਹਿਲਾਂ ਹੀ ਆਪਣੇ ਮੰਚਾਂ ਤੇ ਕੁਝ ਇਸ ਅੰਦਾਜ਼ 'ਚ ਕਹਿਣ ਲੱਗ ਪਏ ਸੀ ਕਿ ਤੁਹਾਡਾ ਐਮਐਲਏ ਬਣਨ ਦਾ ਸਮਾਂ ਨਹੀਂ ਆਣਾ। ਪਰ ਸ਼ੀਤਲ ਅੰਗੁਰਾਲ ਦੇ ਦਿਮਾਗ 'ਚ ਕੀ ਚੱਲ ਰਿਹਾ ਸੀ, ਇਹ ਕੋਈ ਨਹੀਂ ਪੜ੍ਹ ਪਾਇਆ, ਕੋਈ ਨਹੀਂ ਪੜ੍ਹ ਪਾਇਆ, ਕੋਈ ਨਹੀਂ ਪੜ੍ਹ ਪਾਇਆ। ਹੁਣ ਵੇਖਣਾ ਹੋਏਗਾ ਕਿ ਸ਼ੀਤਲ ਅੰਗੁਰਾਲ ਨੇ ਜੋ ਆਪਣੇ ਵੱਲੋਂ ਮਾਸਟਰ ਸਟ੍ਰੋਕ ਮਾਰਿਆ, ਉਸ ਤੋਂ ਬਾਅਦ ਜਲੰਧਰ ਵੈਸਟ ਦੇ ਹਾਲਾਤ ਕੀ ਬਣਦੇ ਨੇ। Bureau report, DAINIKMAIL PUNJABI TV.